ਯੋਗਰਾਜ ਸਿੰਘ ਦੇ ਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬੜੇ ਦਿਨੋਂ ਤੋਂ ਗੁਰੂ ਮਹਾਰਾਜ ਦਾ ਹੁਕਮ ਹੋਇਆ ਜਦ ਦੀ ਇਹ ਫਿਲਮ ਰਿਲੀਜ਼ ਹੋਈ ਹੈ ਬੀਬੀ ਰਜਨੀ ਤੁਸੀਂ ਦੇਖੀ ਹੋਗੀ ਮੈਨੂੰ ਇਹ ਲੱਗਦਾ ਹੈ ਕਿ ਗੁਰੂ ਮਹਾਰਾਜ ਨੇ ਆਪ ਕਲਾ ਵਰਤਾਈ ਹੈ। ਵਾਹਿਦ ਫਿਲਮ ਨਹੀਂ ਇਹਨੂੰ ਦੇਖ ਕੇ ਬਹੁਤ ਸਾਰੀ ਸਾਡੀ ਨਸਲ ਸਾਡੇ ਬਜ਼ੁਰਗ ਸਾਡੇ ਬੱਚੇ ਸਾਡੀਆਂ ਤਿਆਂ ਪੈਣਾ ਮਾਤਾਵਾਂ ਬੜਾ ਜੁੜ ਗਏ ਨੇ ਗੁਰੂ ਦੇ ਨਾਲ ਤੇ ਮੈਂ ਥਾਂ ਥਾਂ ਤੇ ਜਾ ਕੇ ਮਹਾਰਾਜ ਦਾ ਸ਼ੁਕਰਾਨਾ ਕਰ ਰਿਹਾ ਕਿਉਂਕਿ ਸਿਨਮ ਦੇ ਰਿਲੀਜ਼ ਤੋਂ ਪਹਿਲਾਂ ਮੈਂ ਮਹਾਰਾਜ ਦੀ ਇੱਕ ਬੇਨਤੀ ਕੀਤੀ ਸੀ ਕਿ ਸੱਚੇ ਪਾਤਸ਼ਾਹ ਉਪਰਾਲਾ ਕੀਤਾ ਤੇ ਹੱਥ ਤੁਸੀਂ ਰੱਖ ਲੈ। ਤੇ ਗੁਰੂ ਮਾਰਾ ਨੇ ਐਸਾ ਥਾਪੜਾ ਦਿੱਤਾ ਦਸਵੇਂ ਪਾਤਸ਼ਾਹ ਨੇ ਗੁਰੂ ਘਰ ਨੇ ਅਕਾਲ ਪੁਰਖ ਦਾਤਾ ਰਪਤਾ ਨੇ ਸ਼ਿਦਾ ਸਿੰਘਾ ਨੇ ਤੇ ਬਾਬਾ ਦੀਪ ਸਿੰਘ ਜੀ ਨੇ ਕਿ ਬਹੁਤ ਸਾਰੀ ਸੰਗਤ ਜਿਹੜੀ ਹੈ ਉਹ ਜੁੜ ਗਈ ਔਰ ਕਮਾਲ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਜਦਵੀ ਫਿਲਮ ਦੇਖ ਕੇ ਜਾ ਰਹੇ ਤਾਂ ਸਿੱਧਾ ਹਰਿਮੰਦਰ ਸਾਹਿਬ ਜਾ ਰਹੇ ਆ ਦੁਖ ਪੰਜਨੀ ਬੇਰੀ ਤੇ ਜਾ ਕੇ ਬਹੁਤ ਸਾਰੇ ਲੋਕ ਲੋਕਾਂ ਨੇ ਮੈਨੂੰ ਫੋਨ ਕੀਤਾ ਕਿ ਬਹੁਤ ਸਾਰੇ ਲੋਕ ਠੀਕ ਹੋ ਰਹੇ ਕਿਉਂਕਿ ਲੋਕਾਂ ਦੀ ਸ਼ਰਧਾ ਬੜੀ ਜਾ ਰਹੀ ਹੈ ਸੋ ਮੈਂ ਧੰਨਵਾਦ ਕਰਨਾ ਹੈ ਦੇ ਸਵੇ ਪਾਸ਼ਾ ਦਾ ਬੁਰੂ ਕਰਦਾ ਕਿ ਤੁਹਾਡਾ ਲੱਖ ਲੱਖ ਸ਼ੁਕਰ ਹੈ ਸੰਗਤ ਦਾ ਜੀਨਾ ਨੇ ਹਮ ਹਵਾ ਕੇ ਇਸ ਫਿਲਮ ਨੂੰ ਹਿੱਟ ਕੀਤਾ ਔਰ ਇੱਕ ਕਲਾ ਜਿਹੜੀ ਰੱਬ ਨੇ ਵਰਤਾਈ ਇਹਨੂੰ ਆਪਣੇ ਗੱਲ ਨਾਲ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਸੰਗਤ ਨੂੰ ਕੋਈ ਸੰਦੇਸ਼ ਦੇਣਾ ਜਾਊਂਗਾ ਜੀ ਨੌਜਵਾਨ ਜਿਹੜੀ ਅਪ੍ਰੀਸ਼ੀਏਟ ਕਰਦਾ ਜਿਹੜੀ ਕਰਾਹੇ ਪੈ ਰਹੀ ਜਿਵਾਲੀ ਦੇਖੋ ਗੱਲ ਇਹ ਹੈ ਕਿ ਪਹਿਲਾ ਮਾਵਾ ਤੇ ਘਰ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਸੀ ਉਹ ਗੁਰੂਆਂ ਦੀਆਂ ਗੱਲਾਂ ਸਿੰਘਾਂ ਦੀਆਂ ਗੱਲਾਂ ਪੰਥ ਦੀਆਂ ਗੱਲਾਂ ਸਿੱਖੀ ਦੀਆਂ ਗੱਲਾਂ ਪੰਜਾਬ ਦੀਆਂ ਗੱਲਾਂ ਛੋਟੇ ਛੋਟੇ ਨੇੜਿਆਂ ਨੂੰ ਸੁਖਾਉਂਦੇ ਹੁੰਦੇ ਸੀ ਕਹਾਣੀਆਂ ਦੱਸਦੇ ਹੁੰਦੇ ਸੀ ਕਮਾਲ ਦੀ ਗੱਲ ਇਹ ਹੈ ਕਿ ਜਦੋਂ ਮੈਂ ਕਿਸੇ ਨੂੰ ਪਹਿਲਾਂ ਪੁੱਛਿਆ ਬੀਬੀ ਰਜਨੀ ਬਾਰੇ ਪਤਾ ਕਹਿੰਦੇ ਸੰਤਾ ਪਤਾ ਨਹੀਂ ਔਰ ਵੱਡੇ ਬੰਦੇ ਨੂੰ ਨਹੀਂ ਪਤਾ ਪਰ ਮੈਂ ਸਮਝਦਾ ਕਿ ਜਦ ਕੋਕ ਚ ਹੈ ਨਾ ਬੱਚਾ ਉਦੋਂ ਮਾਂ ਦਾ ਫਰਜ਼ ਬਣਦਾ ਉਹਨੂੰ ਪਾਠ ਕਰਾਉਣਾ ਪੜਾਉਣਾ ਕਿਉਂਕਿ ਜਿਹੜੀ ਚੀਜ਼ ਹੈ ਬਚਪਨ ਤੋਂ ਪੁੱਖ ਚ ਸ਼ੁਰੂ ਹੋਣੀ ਹੈ ਤੇ ਮੇਰੀ ਬੇਨਤੀ ਹੈ ਕਿ ਜੇ ਆਪਾਂ ਉਪਰਾਲਾ ਕਰਾਂਗੇ ਗੁਰੂ ਘਰ ਨਾਲ ਜੋੜਾਂਗੇ ਕਿਉਂਕਿ ਪਰਦਾ ਜਿਹੜਾ ਅੱਜ ਕੱਲ ਕਿਤਾਬਾਂ ਕੋਈ ਪੜਦਾ ਨਹੀਂ ਹਿਸਟਰੀ ਬਾਈ ਜੀ ਕੋਈ ਨਹੀਂ ਪੜਦਾ ਸਕੂਲਾਂ 'ਚ ਕੋ ਜਾ ਕੇ ਰਾਜੀ ਨਹੀਂ ਕੋਲਦੇ ਜਾ ਕੇ ਰਾਜੀ ਨਹੀਂ ਮੈਸਮ ਜਿਹੜਾ ਸਿਨੇਮਾ ਹੈ ਨਾ ਇਹਦਾ ਬੜਾ ਇਫੈਕਟ ਹੈ ਜੀ ਬਹੁਤ ਸੰਗਤ ਇਫੈਕਟ ਹੋਇਆ ਜੀ ਤੁਸੀਂ ਆਪ ਵੀ ਦੇਖਿਆ ਜੀ ਤੁਸੀਂ ਆਪ ਵਰਤਰੇ ਉੱਤੇ ਸੋ ਮੈਂ ਸਮਝਦਾ ਕਿ ਜੇ ਮਾੜਾ ਜਿਹਾ ਸਾਡੇ ਐਸਜੀਪੀਸੀ ਵਾਲੇ ਸਾਨੂੰ ਥੋੜੀ ਜਿਹੀ ਇਜਾਜ਼ਤ ਦੇ ਦੇਣ ਤੇ ਮੈਂ ਸਮਝਦਾ ਮੀਆਂ ਪੰਜਾਂ ਸਾਲਾਂ ਚ ਮਹਾਰਾਜ ਦੀ ਕਿਰਪਾ ਨਾਲ ਥਾਪੜੇ ਨਾਲ ਕੁਝ ਤਾਂ ਕੁਝ ਹੋ ਜਾਊਗਾ ਕਿਉਂਕਿ ਜਦ ਆਪਾਂ ਗੁਰੂ ਦਾ ਨਾਮ ਰੱਬ ਦਾ ਨਾਮ ਲੈਣਾ ਸ਼ੁਰੂ ਕਰਦਾਂਗੇ ਤੇ ਫਿਰ ਆਪਣੇ ਜੋ ਧਰਮ ਨਾ ਦੀ ਚੀਜ਼ ਵਰਗ ਨਾ ਦੀ ਚੀਜ਼ ਉੱਠ ਬੈਠ ਕੋਈ ਨੀਚ ਨਹੀਂ ਹੈ ਸਭ ਬਰਾਬਰ ਹੀ ਨੇ ਸੋ ਮੇਰੇ ਖਿਆਲ ਨਾਲ ਕਿ ਸਿਨੇਮਾ ਜਿਹੜਾ ਹੈ ਅੱਜ ਦੀ ਡੇਰ 'ਚ ਬਹੁਤ ਵੱਡੀ ਪੜਾਈ ਹੈ ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੜਿਆ ਹੁਣ ਉਸ ਵੇਲੇ ਪੜਾਈ ਉਹ ਕੁਛ ਕੋਟੀ ਦੀ ਸੀ ਬਜ਼ੁਰਗ ਪੜੇ ਸੀ ਪਿੰਡਾਂ ਦੇ ਵਿੱਚ ਆਪਣੇ ਸ਼ਸਤਰ ਤਾਰੀ ਫੌਜ ਸੀ ਆਪਣੇ ਫੈਸਲੇ ਆਪ ਕਰਦੇ ਸੀ ਔਰ ਪੜਾਈ ਲੋਕ ਬਾਹਰੋਂ ਪੜਨ ਲੈਂਦੇ ਸੀ ਸੋ ਮੈਂ ਸਮਝਦਾ ਉਸ ਸਮਾਂ ਆਪਣੇ ਸਾਰੇ ਨੂੰ ਪਰਾਲਾ ਕਰਨਾ ਚਾਹੀਦਾ ਛੇਤੀ ਆ ਜਾਊਗਾ ਜੇ ਆਪਾਂ ਫਿਲਮ ਹਾਊਸ ਪੱਦਰ ਦੀ ਬਣਾਈਏ ਤੁਹਾਡੇ ਅਪੀਲ ਹੀ ਕਰ ਸਕਦਾ ਹੈ ਦਰਖਾਸਤ ਹੀ ਕਰ ਸਕਦਾ ਉਹਨਾਂ ਸਾਡੇ ਵੱਡ ਬਡੇਰੇ ਸਾਨੂੰ ਇਜਾਜ਼ਤ ਦੇ ਦੇਣ ਥਾਪੜਾ ਦੇ ਕੇ ਕਿਉਂਕਿ ਹਣ ਦੇਖੋ 10 ਤਨੇ ਸਰੰਦ ਸੀ ਉਹਨਾਂ ਨੇ ਸਾਨੂੰ ਪਰਮਿਸ਼ਨ ਵੀ ਦੇ ਦਿੱਤੀ ਸਾਰਾ ਕੁਝ ਦੇ ਤਾ ਉਹਨੇ ਫਿਲਮ ਦੇਖੀ ਵੀ ਫਿਰ ਫਿਰ ਨੂੰ ਬੰਦ ਕਰਾਤੀ ਨੁਕਸਾਨ ਕਿਦਾ ਹੋਇਆ ਸਿੱਖ ਕੌਮ ਦਾ ਹੋਇਆ ਨਹੀਂ ਪੰਜਾਬ ਦਾ ਹੋਇਆ ਜੀ ਸੋ ਨੁਕਸਾਨ ਆਪਾਂ ਨਾ ਕਰੀਏ ਜੇ ਕੋਈ ਚੀਜ਼ ਬਣਾਉਂਦਾ ਹੈ ਔਰ ਉਸ ਮर्यादा 'ਚ ਬਣਾਉਂਦਾ ਉਹਨੂੰ ਪ੍ਰਫੁੱਲਤ ਕਰੀਏ ਉਹਨੂੰ ਆਪ ਜ਼ੋਰ ਲਾ ਕੇ ਉਹਨੂੰ ਅੱਗੇ ਤੋਰੀਏ ਇਹ ਮੇਰੀ ਬੇਨਤੀ ਹੈ ਵਾਈ ਗੁਰੂ ਜੀ ਕਾ ਸਾਥ ਸਤਿ ਜੀ